ਹਾਂਜੀ ਮਿੱਤਰੋ, ਕਿਵੇਂ ਹੋਗੇ? ਸਵਾਗਤ ਕਰਦੇ ਆਂ ਬਾਈ ਅੱਜ ਦੇ ਨਵੇਂ ਬਲੌਗ ਦੇ ਨਾਲ। ਤੇ ਬਾਈ ਹੁਣ ਫਿਲਪਾਈਨ ਦੇ ਵਿੱਚ ਗਰਮੀ ਪੈਣੀ ਸ਼ੁਰੂ ਹੋ ਗਈ ਆ ਤੇ ਕੰਮਕਾਰ ਨੇ ਜਿਹੜੇ ਹਨਾ ਤੇ ਉਹ ਵੀ ਵੱਧ ਰਹੇ ਨੇ। ਤੇ ਕੰਮਕਾਰ ਬਾਈ ਇਹਨਾਂ ਦੇ ਗਰਮੀ ਦੇ ਵਿੱਚ ਜ਼ਿਆਦਾ ਇਸ ਲਈ ਵੱਧਦੇ ਨੇ ਕਿਉਂਕਿ ਜਿਹੜੇ ਇਹਨਾਂ ਦੇ ਠੰਡੇ ਲਿਮਕੇ ਨੇ ਹਨਾ, ਤੇ ਜਿਹੜੀਆਂ ਇਹ ਆਪਣੀਆਂ ਪਾਣੀ ਵਾਲੀਆਂ ਅਹ, ਜਿਹੜੀਆਂ ਦੁਕਾਨਾਂ ਲਾਉਂਦੇ ਨੇ ਹਨਾ, ਤੇ ਉਹ ਇਸ ਟਾਈਮ ਵੱਧ ਚੱਲਦੀਆਂ ਨੇ। ਤੇ ਬਾਕੀ ਬਾਈ ਜਿਹੜੀ ਹਨਾ ਤੁਹਾਨੂੰ ਗਰਮੀ ਆ, ਰੋਡ ਨੇ ਜਿਹੜੇ ਭਾਂ ਭਾਂ ਕਰਦੇ ਨੇ ਹਨਾ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਨੇਗੇ ਲੋਕ, ਖੇਤਾਂ ਦੇ ਵਿੱਚ ਵੀ ਕੰਮ ਕਰ ਰਹੇ ਨੇਗੇ। ਤੇ ਦੇਖੋ ਬਈ ਹਨਾ ਗਰਮੀ ਪੈ ਰਹੀ ਆ ਤੇ ਹੁਣ ਖੇਤ ਵੀ ਸਾਰੇ ਹਨਾ ਸੁੱਕੇ ਹੋਏ ਨੇ। ਤੇ ਇੱਧਰ ਬਾਈ ਇਹਨਾਂ ਨੇ ਸਬਜ਼ੀ ਬੀਜੀ ਹੋਈ ਆ ਤੇ ਆਹ ਹੈਗੇ ਇਹਨਾਂ ਦੇ ਕੇਲਿਆਂ ਦੇ ਦਰਖਤ ਨੇ ਤੇ ਉਹ ਸਾਹਮਣੇ ਹੈਗੀ ਆ ਪਹਾੜੀ। ਦੇਖੋ ਬਈ ਆਹ ਸਾਰਾ ਇਹਨਾਂ ਨੇ ਆਲੂ ਬੀਜਿਆ ਹੋਇਆ ਵਾ ਤੇ ਉਧਰ ਨਿੰਬੂ ਲੱਗੇ ਹੋਏ ਨੇਗੇ। ਇੱਥੇ ਬਾਈ ਜਿੰਨੇ ਵੀ ਹਨਾ ਦਰਖਤ ਸੀਗੇ ਸਾਰੇ ਪੱਟ ਕੇ ਲੈ ਗਏ ਨੇ ਤੇ ਹੁਣ ਕੁਝ ਨਹੀਂ ਹੈਗਾ ਇੱਥੇ ਬਚਿਆ। ਤੇ ਆਹ ਵੀ ਜਿਹੜੇ ਨੇ ਦਰਖਤ ਕੁਛ ਕੁ ਦਿਨਾਂ ਦੇ ਮਹਿਮਾਨ ਨੇ, ਕਿਉਂਕਿ ਇਹਨਾਂ ਨੇ ਜਿਹੜੀ ਆ ਸਾਰੀ ਜਗ੍ਹਾ ਵਾ ਤੇ ਇਹ ਮਤਲਬ ਹੁਣ ਪ੍ਰਾਈਵੇਟ ਸੈਕਟਰ ਚ ਆ ਗਈ ਆ ਤੇ ਇਹਨਾਂ ਨੇ ਆਪਣੇ ਹਨਾ ਬਾਗ ਲਾਉਣੇ ਨੇਗੇ ਇੱਥੇ, ਨਿੰਬੂਆਂ ਦੇ ਹੋ ਗਏ ਜਾਂ ਕਾਸੇ ਦੇ ਵੀ ਹੋ ਗਏ, ਅੰਬ ਦੇ ਹੋ ਗਏ। ਤੇ ਇਹਨਾਂ ਨੇ ਸਾਰੇ ਜਿਹੜੇ ਬਾਂਸ ਨੇ ਬਾਈ ਇਹ ਇਹਨਾਂ ਦੀ ਬਾਂਸਾਂ ਦੀ ਖੇਤੀ ਬਹੁਤ ਜ਼ਿਆਦਾ ਕਰਦੇ ਨੇ ਤੇ ਬਾਂਸਾਂ ਦੇ ਇਹ ਬਾਅਦ ਚੋਂ ਘਰ ਬਣਾਉਂਦੇ ਨੇ ਹਨਾ, ਬਹਿਣ ਨੂੰ ਕੁਰਸੀਆਂ ਬਣਾਉਂਦੇ ਨੇਗੇ ਤੇ ਬਹੁਤ ਕੁਛ ਜਾਣੀ ਦੀ ਕਰਦੇ ਨੇ। ਹੁਣ ਕਿਤੇ ਧੁੱਪ ਆ ਕਿਤੇ ਛਾਂ ਆ ਬਾਈ, ਤੇ ਕਿਉਂਕਿ ਇਹ ਜਨਵਰੀ ਦਾ ਮਹੀਨਾ ਵਾ, ਹੁਣ ਠੰਡ ਵੀ ਵਧਣੀ ਆ ਤੇ ਗਰਮੀ ਵੀ ਵਧਣੀ ਆ, ਤੇ ਸੋ ਇਸ ਕਰਕੇ ਬਾਈ ਇੱਥੇ ਹੁਣ ਇਦਾਂ ਦਾ ਮੌਸਮ ਆ। ਤੇ ਬਾਕੀ ਬਾਈ ਮਤਲਬ ਘੈਂਟ ਆ ਮੌਸਮ, ਜੇ ਗੱਲ ਕਰੀਏ ਵੀ ਮੀਂਹ ਨਹੀਂ ਹੈਗੇ, ਜ਼ਿਆਦਾ ਪੰਗਾ ਤਾਂ ਮੀਂਹ ਦਾ ਹੁੰਦਾ ਵਾ ਹਨਾ, ਵੀ ਮੀਂਹ ਨਾ ਆਉਣ, ਕਿਉਂਕਿ ਮੀਂਹ ਦੇ ਵਿੱਚ ਬਾਈ ਬੜਾ ਕੰਮ ਖਰਾਬ ਹੁੰਦਾ ਵਾ। ਤੇ ਬਾਕੀ ਤਾਂ ਕੰਮ ਘੈਂਟ ਆ, ਇੱਥੇ ਲੋਟ ਆ। ਇਹ ਸਾਰਾ ਬਾਈ ਇਹ ਪਿੰਡ ਦਾ ਰੋਡ ਆ, ਇਹ ਇਹ ਪਿੰਡ ਨੂੰ ਜਾਂਦਾਗਾ ਤੇ ਤੁਹਾਨੂੰ ਦਿਖਾਉਂਦੇ ਆ ਵੀ ਗਾਂਹ ਜਾ ਕੇ ਪਿੰਡ ਆ। ਤੇ ਇਹ ਸਾਰਾ ਹਨਾ ਮਤਲਬ ਪਿੰਡਾਂ ਦਾ ਏਰੀਆ ਵਾ। ਇਹਨਾਂ ਦੇ ਬਾਈ ਬਿਜ਼ਨਸ ਆਈਡੀਏ ਨੇ ਤੇ ਜਿਹੜੇ ਖੇਤਾਂ ਦੇ ਵਿੱਚ ਹਨਾ ਜਿਹਨਾਂ ਦੀ ਹੁਣ ਬਾਗ ਲਾਏ ਹੋਏ ਸੀਗੇ ਤੇ ਜਿਹੜੀਆਂ ਇੱਥੇ ਦੀਆਂ ਹਰੀਆਂ ਮਿਰਚਾਂ ਨੇ ਉਹ ਕਾਫੀ ਮਹਿੰਗੀਆਂ ਹੋ ਗਈਆਂ ਸੀਗੀਆਂ। ਤੇ ਇਹਨਾਂ ਨੇ ਕੀ ਕਰਿਆ, ਬਾਗਾਂ ਦੇ ਵਿੱਚ ਹੀ ਬਾਈ ਜਿਹੜੀਆਂ ਜਗ੍ਹਾ ਥੋੜੀ ਥੋੜੀ ਹਨਾ ਸਪੇਸ ਸੀਗੀ ਤੇ ਇਹਨਾਂ ਨੇ ਉਹਨਾਂ ਦੇ ਵਿੱਚ ਹਰੀਆਂ ਮਿਰਚਾਂ ਲਿਆ ਕੇ ਬੀਜਤੀਆਂ, ਕਿਉਂਕਿ ਇੱਥੋਂ ਜਿਹੜੀ ਆੜਤ ਆ ਹਨਾ ਵੀ ਜਿਹੜਾ ਇੱਥੇ ਦਾ ਆੜਤੀਆ ਵਾ ਤੇ ਇੱਥੇ ਹੀ ਬਾਈ ਉਹਨਾਂ ਨੇ ਇਕੱਠਾ ਕਰ ਲੈਣਾ ਹੁੰਦਾ ਵਾ ਹਨਾ, ਤੇ ਆਪਦਾ ਜਿੰਨਾ ਵੀ ਆ ਜਿਹੜਾ ਇੱਥੋਂ ਮੰਨ ਲਓ ਵੀ ਫਲ ਤੋੜਨਾ, ਜੋ ਵੀ ਤੋੜਨਾ ਇਹਨਾਂ ਨੇ, ਤੇ ਉਹ ਉੱਥੇ ਸ਼ੈੱਡ ਪਾਇਆ ਹੋਇਆ ਵਾ ਤੇ ਇਹਨਾਂ ਨੇ ਸ਼ੈੱਡ ਦੇ ਵਿੱਚ ਇਕੱਠਾ ਕਰ ਲੈਣਾ। ਤੇ ਜਿਹੜੀਆਂ ਹਰੀਆਂ ਮਿਰਚਾਂ ਨੇ ਹਨਾ, ਉਹ ਵੀ ਇਹਨਾਂ ਨੇ ਇਕੱਠੀਆਂ ਤੋੜ ਕੇ ਤੇ ਉੱਥੇ ਸ਼ੈੱਡ ਥੱਲੇ ਜਾ ਕੇ ਇਹਨਾਂ ਨੇ ਪੈਕਟਾਂ ਦੇ ਵਿੱਚ ਪੈਕ ਕਰਕੇ ਤੇ ਇਹਨਾਂ ਉਹਨਾਂ ਦੇ ਭੇਜ ਦੇਣੀਆਂ ਨੇ, ਕਿਉਂਕਿ ਇਹਨਾਂ ਦਾ ਮੰਡੀਆਂ ਦਾ ਕੰਮ ਨਹੀਂ ਹੁੰਦਾ ਵਾ। ਮੰਡੀਆਂ ਦੇ ਵਿੱਚ ਜਾਂਦੇ ਜ਼ਰੂਰ ਨੇ, ਪਰ ਇਹਨਾਂ ਦਾ ਬਾਈ ਮੌਕੇ ਤੇ ਹਨਾ ਜਿਹੜਾ ਇਹਨਾਂ ਨੂੰ ਪ੍ਰਾਈਸ ਆ ਤੇ ਵਧੀਆ ਪ੍ਰਾਈਸ ਇਹਨੂੰ ਉੱਥੇ ਮੌਕੇ ਤੇ ਹੀ ਮਿਲ ਜਾਂਦਾ ਵਾ। ਤੇ ਸੋ ਇਸ ਕਰਕੇ ਬਾਈ ਇਹ ਲੋਕ ਕਾਮਯਾਬ ਨੇ, ਕਿਉਂਕਿ ਇਹ ਇੱਕ ਦੂਜੇ ਦਾ ਸਾਥ ਦਿੰਦੇ ਨੇ, ਸਾਥ ਦਿੰਦੇ ਨੇ ਤੇ ਕਾਮਯਾਬ ਤਾਂ ਬਾਈ ਆਪ ਹੀ ਹੋਣਾ। ਹਰੀਆਂ ਮਿਰਚਾਂ ਦੇਖੋ ਬਾਈ ਕਿੰਨੀਆਂ ਜ਼ਿਆਦਾ ਲੱਗੀਆਂ ਹੋਈਆਂ ਨੇ, ਤੇ ਦੇਖੋ ਬਾਈ ਇਹ ਲਾਲ ਮਿਰਚਾਂ ਨਹੀਂ ਹੁੰਦੀਆਂ ਹੁੰਦੀਆਂ, ਇਹ ਹਰੀਆਂ ਹੀ ਰਹਿੰਦੀਆਂ ਨੇ। ਇਹ ਵੱਡੀਆਂ ਵੱਡੀਆਂ ਹੁੰਦੀਆਂ ਨੇ, ਜ਼ਿਆਦਾ ਕੌੜੀਆਂ ਨਹੀਂ ਹੁੰਦੀਆਂ, ਬਸ ਠੀਕ ਆ, ਮਤਲਬ ਵਧੀਆ ਹੁੰਦੀਆਂ ਨੇ। ਕਿਉਂਕਿ ਜਿਹੜੀ ਦੂਜੀ ਆਪਣੀ ਇੰਡੀਅਨ ਮਿਰਚ ਹੁੰਦੀ ਉਹ ਤਾਂ ਛੋਟੀ ਜਿਹੀ ਹੁੰਦੀ ਆ, ਉਹ ਬਾਹਲੀ ਜ਼ਿਆਦਾ ਕੌੜੀ ਹੁੰਦੀ ਆ, ਇਹ ਇੰਨੀ ਕੌੜੀ ਨਹੀਂ ਹੁੰਦੀ ਹੈਗੀ। ਤੇ ਦੇਖੋ ਬਾਈ ਹਨਾ, ਮਤਲਬ ਸਕੀਮ ਹੀ ਆ, ਆਈਡੀਆ ਲਾਇਆ ਹੋਇਆ ਵਾ ਵੀ ਹਨਾ ਵਿਹਲੀ ਜਗ੍ਹਾ ਪਈ ਆ ਥੋੜੀ ਜਿਹੀ ਤੇ ਉਹਦੇ 'ਚ ਨਾ ਕੁਝ ਬੀਜਣ ਦੀ ਬਜਾਏ ਇਹਨਾਂ ਨੇ ਮਿਰਚਾਂ ਬੀਜ ਲਈਆਂ, ਨਾਲੇ ਖੇਤੀ ਕਰਦੇ ਨੇ ਤੇ ਨਾਲੇ ਮਿਰਚਾਂ ਦੀ ਹਨਾ ਕਮਾਈ ਕਰਨਗੇ। ਤੇ ਆਹ ਦੇਖੋ ਬਾਈ ਇਹਨਾਂ ਨੇ ਸਾਈਡ ਤੇ ਨਾ ਲਿਫਾਫੇ ਲਾਤੇ ਨੇ, ਇਹ ਮਤਲਬ ਇੱਕ ਤਰ੍ਹਾਂ ਦੀ ਬੈਰੀਕੇਡਿੰਗ ਕਰੀ ਹੋਈ ਆ ਤਾਂ ਜੋ ਹਨਾ ਕੋਈ ਵਿੱਚ ਅੰਦਰ ਕੋਈ ਜਾਨਵਰ ਕੁੱਤਾ ਬਿੱਲਾ ਨਾ ਵੜੇ। ਤੇ ਬਾਕੀ ਬਾਈ ਜਿਵੇਂ ਹਨਾ ਮੰਨ ਲਓ ਵੀ ਰੋਡ ਤੇ ਆਪਾਂ ਜਾਂਦਾ ਕੋਈ, ਉਹ ਨਹੀਂ ਤੋੜ ਸਕਦਾ ਇਹਨੂੰ। ਤੇ ਨਾਲੇ ਦੇਖੋ ਇੱਥੇ ਇਹਨਾਂ ਦੀ ਹਨਾ ਕੋਈ ਸਿਕਿਉਰਿਟੀ ਨਹੀਂ ਲਾਈ ਹੋਈ ਜਾਂ ਕੋਈ ਬੰਦਾ ਨਹੀਂ ਬਿਠਾਇਆ ਹੋਇਆ, ਕੁਝ ਨਹੀਂ ਹੈਗਾ। ਤੇ ਇਹ ਇਹਨਾਂ ਦੀ ਇਮਾਨਦਾਰੀ, ਇਹਨਾਂ ਨੂੰ ਪਤਾ ਵੀ ਸਾਡੇ ਖੇਤ 'ਚ ਕਿਸੇ ਨੇ ਵੜਨਾ ਨਹੀਂ ਹੈਗਾ। ਹਾਂ, ਜੇ ਕੋਈ ਬਾਈ ਚਾਂਸ ਵੜਦਾ ਵਾ ਤੇ ਫੇਰ ਬਾਈ ਇਹ ਇਕੱਠੇ ਹੋ ਕੇ ਗਲ ਪੈਂਦੇ ਨੇਗੇ ਉਹਦੇ। ਤੇ ਸੋ ਇਸ ਕਰਕੇ ਪਹਿਲਾਂ ਹੀ ਬਾਈ ਕੋਈ ਵੜਦਾ ਨਹੀਂ ਹੈਗਾ ਖੇਤਾਂ ਦੇ ਵਿੱਚ। ਤੇ ਇਹਨਾਂ ਦੀ ਹਨਾ ਇਮਾਨਦਾਰੀ ਵੀ ਕਹਿ ਸਕਦੇ ਆ ਤੇ ਇਹਨਾਂ ਦਾ ਕੰਮ ਬਿਜ਼ਨਸ ਵੀ ਕਹਿ ਸਕਦੇ ਆ, ਕਿਉਂਕਿ ਇਹ ਕੱਲੀ ਕੱਲੀ ਮਿਰਚ ਦਾ ਬਾਈ ਮੁੱਲ ਪਾਉਂਦੇ ਨੇ। ਕੱਲੀ ਕੱਲੀ ਇਹਨਾਂ ਦੀ ਮਿਰਚ ਨਾ ਜਿਹੜੀ ਉਹ ਵਿਅਰਥ ਨਹੀਂ ਜਾਊਗੀ, ਮਤਲਬ ਕੱਲੀ ਕੱਲੀ ਮਿਰਚ ਦਾ ਇਹਨਾਂ ਨੇ ਮੁੱਲ ਪਾਉਣਾ ਵਾ, ਤਾਂ ਜੋ ਹਨਾ ਇਹਨਾਂ ਦਾ ਜਿਹੜਾ ਆਪਦਾ ਕਮਿਸ਼ਨ ਆ ਉਹ ਵੀ ਵਧੀਆ ਬਚੇ, ਜਾਂ ਹਾਂ ਜਿਹਨੇ ਗਾਹਾਂ ਵੇਚਣੀਆਂ ਨੇ ਤੇ ਉਹਨੂੰ ਵੀ ਗਾਹਾਂ ਵੇਚਣ। ਤੇ ਮਿਰਚਾਂ ਦਾ ਬਾਈ ਜੇ ਤੁਹਾਨੂੰ ਰੇਟ ਦੱਸੀਏ ਨਾ ਇਸ ਟਾਈਮ ਤਿੰਨ ਤੋਂ ਚਾਰ ਸੌ ਰੁਪਏ ਪਰ ਕਿਲੋ ਆ। ਤੇ ਫਿਰ ਤੁਸੀਂ ਦੇਖੋ ਬਾਈ ਹਨਾ ਵੀ ਜਿੰਨੇ ਦਰਖਤ ਲਾਏ ਨੇ ਤੇ ਇਹਨਾਂ ਦਾ ਮੁੱਲ ਪਊ ਕਿ ਨਹੀਂ ਪਊਗਾ। ਓਬਵੀਅਸਲੀ ਗੱਲ ਆ ਬਾਈ, ਮੁੱਲ ਤਾਂ ਪਊਗਾ ਹੀ, ਜਦੋਂ ਇਹ ਹਨਾ ਆਪਦੀ ਮਿਹਨਤ ਕਰਕੇ ਬੀਜਦੇ ਨੇ ਤੇ ਵੇਚਦੇ ਨੇ ਤੇ ਏਕੇ ਨਾਲ ਵੇਚਦੇ ਨੇ ਬਾਈ। ਇਹਨਾਂ ਦਾ ਮਤਲਬ ਇਹ ਨਹੀਂ ਹੈਗਾ ਵੀ ਕੋਈ ਤਿੰਨ ਸੌ।